ਸਤਿ ਸ਼੍ਰੀ ਅਕਾਲ ਜੀ। ਰਾਮੂ ਦੀਆਂ ਸੱਤ ਬੇਟੀਆਂ ਸੀ। ਵੀਹ ਸਾਲ ਮਜ਼ਦੂਰੀ ਕਰਕੇ ਬਸ ਇੰਨੇ ਹੀ ਪੈਸੇ ਜਮ੍ਹਾਂ ਹੋਏ ਸੀ ਕਿ ਉਹ ਆਪਣੀ ਇੱਕ ਹੀ ਬੇਟੀ ਦਾ ਵਿਆਹ ਕਰ ਸਕਦਾ ਸੀ। ਇੱਕ ਦਿਨ ਇੱਕ ਫਕੀਰ ਆਵਾਜ਼ ਲਗਾ ਰਿਹਾ ਸੀ, ਰੱਬ ਦੇ ਨਾਮ 'ਤੇ ਦਸ ਦਿਓ ਤੇ ਰੱਬ ਸੱਤਰ ਦੇਵੇਗਾ। ਤਾਂ ਰਾਮੂ ਦੀ ਪਤਨੀ ਨੇ ਲੜਕੀ ਦੇ ਵਿਆਹ ਲਈ ਜਮ੍ਹਾਂ ਕੀਤੇ ਸਾਰੇ ਪੈਸੇ ਉਸ ਫਕੀਰ ਨੂੰ ਦੇ ਦਿੱਤੇ ਅਤੇ ਸੋਚਿਆ ਕਿ ਸੱਤ ਗੁਣਾ ਮਿਲਣਗੇ ਤਾਂ ਸੱਤਾਂ ਬੇਟੀਆਂ ਦੇ ਵਿਆਹ ਹੋ ਜਾਣਗੇ। ਵਿਆਹ ਦਾ ਸਮਾਂ ਆਇਆ ਤਾਂ ਰਾਮੂ ਨੇ ਆਪਣੀ ਪਤਨੀ ਤੋਂ ਪੈਸੇ ਮੰਗੇ ਅਤੇ ਪਤਨੀ ਦਾ ਜਵਾਬ ਸੁਣ ਕੇ ਉਸਨੇ ਗੁੱਸੇ ਵਿੱਚ ਆਪਣੀ ਪਤਨੀ ਦੀਆਂ ਹੱਡੀਆਂ ਤੋੜ ਦਿੱਤੀਆਂ ਤੇ ਬੇਇੱਜ਼ਤੀ ਦੇ ਡਰ ਨਾਲ ਘਰੋਂ ਭੱਜ ਗਿਆ। ਪਰ ਜਦੋਂ ਬਰਾਤ ਆਈ ਤਾਂ ਮਾਂ ਬੇਟੀਆਂ ਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਗਰਮੀਆਂ ਦੀ ਤੇਜ਼ ਧੁੱਪ ਵਿੱਚ ਰਾਮੂ ਪੂਰੀ ਤਰ੍ਹਾਂ ਨਾਲ ਭਿੱਜਿਆ ਹੋਇਆ ਸੀ। ਇੱਕ ਨਜ਼ਰ ਉਸਨੇ ਸੂਰਜ ਦੀ ਵਧਦੀ ਤਪਸ਼ ਵੱਲ ਦੇਖਿਆ ਤੇ ਦੂਜੀ ਨਜ਼ਰ ਆਪਣੇ ਪੁਰਾਣੇ ਫਟੇ ਜਿਹੇ ਕੱਪੜਿਆਂ ਦੇ ਵੱਲ ਵੇਖਿਆ। ਉਹ ਪਸੀਨੇ ਨਾਲ ਨਹਾ ਚੁੱਕਿਆ ਸੀ, ਬੁੱਲ੍ਹ ਪਿਆਸ ਦੀ ਸ਼ਿੱਦਤ ਨਾਲ ਸੁੱਕ ਚੁੱਕੇ ਸੀ, ਪਰ ਦੁਪਹਿਰ ਦੇ ਖਾਣੇ ਵਿੱਚ ਅਜੇ ਵੀ ਵਕਤ ਸੀ। ਉਸਨੇ ਖੁਸ਼ਕ ਬੁੱਲ੍ਹਾਂ 'ਤੇ ਜ਼ੁਬਾਨ ਫੇਰ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੋਢਿਆਂ 'ਤੇ ਚੁੱਕੀ ਸੀਮਿੰਟ ਦੀ ਬੋਰੀ ਉਸਨੇ ਕੱਚੇ ਮਕਾਨ ਵਿੱਚ ਸੁੱਟੀ ਅਤੇ ਸਾਹਮਣੇ ਰੱਖੇ ਵਾਟਰ ਕੂਲਰ ਦੇ ਕੋਲ ਆ ਗਿਆ। ਸਟੀਲ ਦੇ ਗਲਾਸ ਵਿੱਚ ਜਦੋਂ ਪਾਣੀ ਭਰਿਆ ਤਾਂ ਉਸਦਾ ਪਾਣੀ ਵੀ ਗਰਮ ਸੀ। ਬਸ ਬੜੀ ਮੁਸ਼ਕਲ ਨਾਲ ਉਹ ਥੋੜ੍ਹਾ ਜਿਹਾ ਪਾਣੀ ਹੀ ਪੀ ਸਕਿਆ। ਕਮੀਜ਼ ਦੇ ਨਾਲ ਆਪਣਾ ਪਸੀਨਾ ਪੂੰਝਿਆ। ਅਜੇ ਕੁਝ ਮਿੰਟ ਹੀ ਗੁਜ਼ਰੇ ਸੀ ਇਸ ਨੂੰ ਬੈਠੇ ਹੋਏ ਕਿ ਬਾਹਰੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। "ਓ ਰਾਮੂ, ਜਲਦੀ ਕਰ, ਟਰੱਕ ਤੇਰੇ ਬਾਪ ਦਾ ਨਹੀਂ ਆ ਜੋ ਇੱਥੇ ਖੜ੍ਹਾ ਰਹੇਗਾ। ਜਲਦੀ ਨਾਲ ਸਾਰੀਆਂ ਬੋਰੀਆਂ ਹੇਠਾਂ ਉਤਾਰ, ਫਿਰ ਦੂਸਰਾ ਟਰੱਕ ਵੀ ਆਉਣ ਵਾਲਾ ਆ ਰੇਤ ਬਜਰੀ ਦਾ, ਅੱਜ ਹੀ ਸਾਰਾ ਕੰਮ ਨਿਪਟਾਉਣਾ ਆ।" ਹਜੇ ਤਾਂ ਪਹਿਲਾਂ ਹੀ ਸਾਹ ਫੁੱਲਿਆ ਹੋਇਆ ਸੀ, ਫਿਰ ਉਮਰ ਵੀ ਤਾਂ ਪੰਜਾਹ ਤੋਂ ਉੱਪਰ ਹੋ ਗਈ ਸੀ। ਹੁਣ ਇਸ ਦੇ ਕੋਲੋਂ ਤੇਜ਼ੀ ਨਾਲ ਕੰਮ ਨਹੀਂ ਹੁੰਦਾ ਸੀ, ਜਿਸ ਤਰ੍ਹਾਂ ਉਹ ਜਵਾਨੀ ਵਿੱਚ ਕਰਦਾ ਆ ਰਿਹਾ ਸੀ। ਪਰ ਮਜ਼ਦੂਰ ਦੀ ਜ਼ਿੰਦਗੀ ਵਿੱਚ ਕਿੱਥੇ ਬੋਝ ਘੱਟ ਹੁੰਦਾ ਆ। ਰਾਮੂ ਨੇ ਗਹਿਰਾ ਸਾਹ ਲਿਆ ਤੇ ਬਾਹਰ ਨਿਕਲ ਆਇਆ। ਜਦੋਂ ਤੋਂ ਜੂਨ ਮਹੀਨਾ ਚੜ੍ਹਿਆ ਸੀ, ਗਰਮੀ ਤਾਂ ਸਿਖਰਾਂ 'ਤੇ ਪਹੁੰਚ ਗਈ ਸੀ। ਵਾਰ-ਵਾਰ ਰਾਮੂ ਦਾ ਦਿਲ ਡੁੱਬਣ ਲੱਗ ਪੈਂਦਾ ਸੀ। ਦਿਲ ਚਾਹੁੰਦਾ ਸੀ ਕਿ ਜੱਗ ਠੰਡੇ ਪਾਣੀ ਦਾ ਪੀਣ ਨੂੰ ਮਿਲ ਜਾਵੇ ਜਾਂ ਇਹ ਸੂਰਜ ਹੀ ਕੁਝ ਠੰਡਾ ਹੋ ਜਾਵੇ। ਹੁਣ ਤਾਂ ਨੰਗੇ ਪੈਰੀਂ ਵੀ ਜ਼ਮੀਨ 'ਤੇ ਚੱਲਣਾ ਮੁਸ਼ਕਲ ਹੋ ਰਿਹਾ ਸੀ। ਥਕਾਵਟ ਨਾਲ ਜੋੜ-ਜੋੜ ਦੁਖ ਰਿਹਾ ਸੀ। ਪਰ ਉਹ ਇੱਕ ਤੋਂ ਬਾਅਦ ਇੱਕ ਬੋਰੀ ਆਪਣੇ ਮੋਢਿਆਂ 'ਤੇ ਚੁੱਕ ਕੇ ਕੰਮ ਵਿੱਚ ਰੁੱਝਿਆ ਹੋਇਆ ਸੀ। ਰਾਮੂ ਇੱਕ ਮਜ਼ਦੂਰ ਸੀ। ਨੰਗੇ ਪੈਰੀਂ ਸੀਮਿੰਟ ਦੀਆਂ ਬੋਰੀਆਂ ਮਿਸਤਰੀ ਦੇ ਕੋਲ ਰੱਖਦਾ ਸੀ ਅਤੇ ਜ਼ਿਆਦਾਤਰ ਘਰ ਬਣਾਉਣ ਵਿੱਚ ਮਜ਼ਦੂਰੀ ਕਰਦਾ ਸੀ। ਸਵੇਰੇ ਤੜਕੇ ਤੋਂ ਹੀ ਇਸ ਦੀ ਡਿਊਟੀ ਸ਼ੁਰੂ ਹੋ ਜਾਂਦੀ ਸੀ ਅਤੇ ਸ਼ਾਮ ਨੂੰ ਸੂਰਜ ਢਲਣ ਤੋਂ ਬਾਅਦ ਹੀ ਉਹ ਘਰ ਵਾਪਸ ਆਉਂਦਾ ਸੀ। ਜਦੋਂ ਘਰ ਆਉਂਦਾ ਸੀ ਤਾਂ ਸੱਤੇ ਬੇਟੀਆਂ ਬਾਪ ਦੀ ਖਿਦਮਤ ਵਿੱਚ ਜੁੜ ਜਾਂਦੀਆਂ ਸਨ। ਉਸ ਦੀ ਪਤਨੀ ਇੱਕ ਤੋਂ ਬਾਅਦ ਇੱਕ ਸੱਤ ਲੜਕੀਆਂ ਦੀ ਪੈਦਾਇਸ਼ ਦੇ ਕਰਕੇ ਉਮਰ ਤੋਂ ਪਹਿਲਾਂ ਹੀ ਬੁੱਢੀ ਲੱਗਣ ਲੱਗ ਪਈ ਸੀ। ਇਹ ਹਾਲ ਰਾਮੂ ਦਾ ਵੀ ਸੀ। ਸੀਮਿੰਟ ਦੀਆਂ ਬੋਰੀਆਂ ਚੁੱਕਦੇ-ਚੁੱਕਦੇ ਸਮੇਂ ਤੋਂ ਪਹਿਲਾਂ ਹੀ ਕਮਰ ਝੁਕ ਗਈ ਸੀ ਅਤੇ ਫਿਰ ਸੱਤ ਬੇਟੀਆਂ ਦਾ ਸੋਚ ਕੇ ਤਾਂ ਇਸ ਦੀ ਕਮਰ ਹੀ ਟੁੱਟ ਜਾਂਦੀ। ਬੇਟੇ ਦੀ ਚਾਹਤ ਵਿੱਚ ਸੱਤ ਬੇਟੀਆਂ ਦੀ ਪੈਦਾਇਸ਼ ਇਸ ਨੂੰ ਕਮਲਾ ਕਰਕੇ ਰੱਖ ਦਿੱਤਾ ਸੀ। ਸਾਰੀਆਂ ਬੇਟੀਆਂ ਖੂਬਸੂਰਤ, ਸਲੀਕੇਦਾਰ ਅਤੇ ਖਿਦਮਤਗੁਜ਼ਾਰ ਸੀ, ਪਰ ਦਾਜ ਤੋਂ ਬਿਨਾਂ ਕੋਈ ਵੀ ਵਿਆਹੁਣ ਦੇ ਲਈ ਤਿਆਰ ਨਹੀਂ ਸੀ। ਇਹ ਗੱਲ ਉਹ ਵੀ ਚੰਗੀ ਤਰ੍ਹਾਂ ਜਾਣਦਾ ਸੀ ਕਿ ਜਦੋਂ ਤੱਕ ਉਹ ਬੇਟੀਆਂ ਨੂੰ ਦਾਜ ਨਹੀਂ ਦੇਵੇਗਾ, ਕੋਈ ਵੀ ਉਸ ਦੀਆਂ ਬੇਟੀਆਂ ਨੂੰ ਵਿਆਹ ਕੇ ਨਹੀਂ ਲੈ ਜਾਵੇਗਾ। ਸ਼ਾਮ ਦੀ ਰੋਟੀ ਵਿੱਚ ਜਦੋਂ ਰਾਮੂ ਨੇ ਮੀਟ ਦੀ ਸਬਜ਼ੀ ਦੇਖੀ ਤਾਂ ਪਤਨੀ ਨੂੰ ਬੋਲਿਆ, ਮੈਂ ਇਹ ਗੱਲ ਤੈਨੂੰ ਕਿੰਨੀ ਵਾਰ ਕਹੀ ਕਿ ਮੀਟ ਨਾ ਬਣਾਇਆ ਕਰ, ਬਹੁਤ ਮਹਿੰਗਾ ਹੋ ਚੁੱਕਿਆ ਆ। ਇਸ ਦੀ ਜਗ੍ਹਾ ਦਾਲ ਬਣਾ ਲੈਂਦੀ ਤਾਂ ਦੋ ਵਕਤ ਗੁਜ਼ਰ ਜਾਂਦੇ, ਪੈਸੇ ਬਚਾ ਕੇ ਰੱਖਿਆ ਕਰ। ਪਰ ਤੂੰ ਹੈ ਕਿ ਸਮਝਦੀ ਹੀ ਨਹੀਂ। ਜੋਤੀ ਦੇ ਵਿਆਹ ਦੇ ਸਮੇਂ ਕੰਮ ਆਉਣਗੇ, ਪਰ ਤੈਨੂੰ ਕੀ ਫਿਕਰ। ਆਪਣੇ ਬਾਪ ਦਾ ਗੁੱਸੇ ਵਾਲਾ ਮਿਜ਼ਾਜ ਦੇਖ ਕੇ ਵੱਡੀ ਬੇਟੀ ਨੇ ਹੀ ਗੱਲ ਸੰਭਾਲ ਲਈ। ਕਹਿਣ ਲੱਗੀ, ਪਿਤਾ ਜੀ, ਅਸੀਂ ਹੀ ਮਾਂ ਨੂੰ ਜਿੱਦ ਕੀਤੀ ਸੀ ਕਿ ਦੋ ਮਹੀਨੇ ਗੁਜ਼ਰ ਗਏ, ਕੁਝ ਚੰਗਾ ਨਹੀਂ ਖਾਧਾ, ਇਸੇ ਕਰਕੇ ਮਾਂ ਨੇ ਪਾਈਆ ਮੀਟ ਲਿਆ ਕੇ ਬਣਾ ਦਿੱਤਾ। ਉਸ ਦੀਆਂ ਬੇਟੀਆਂ ਵਿੱਚ ਤਾਂ ਰਾਮੂ ਦੀ ਜਾਨ ਵੱਸਦੀ ਸੀ, ਇਸ ਕਰਕੇ ਕੁਝ ਨਾ ਕਿਹਾ। ਬੇਟੀਆਂ ਨੇ ਪਹਿਲਾਂ ਬਾਪ ਨੂੰ ਰੱਜ ਕੇ ਖਾਣਾ ਖਵਾ ਦਿੱਤਾ ਅਤੇ ਉਸ ਤੋਂ ਬਾਅਦ ਜੋ ਬਚਿਆ ਉਸ ਨੂੰ ਖਾ ਕੇ ਰੱਬ ਦਾ ਸ਼ੁਕਰ ਕੀਤਾ। ਪਰ ਅਗਲੇ ਦਿਨ ਜੋ ਇਹਨਾਂ ਉੱਪਰ ਕਿਆਮਤ ਟੁੱਟੀ ਸੀ, ਇਹਨਾਂ ਦਾ ਘਰ ਬਿਖਰ ਕੇ ਰਹਿ ਗਿਆ। ਜੂਨ ਦੀ ਸਖਤ ਗਰਮੀ ਦਾ ਦਿਨ ਸੀ। ਇੱਦਾਂ ਲੱਗਦਾ ਸੀ ਜਿੱਦਾਂ ਸੂਰਜ ਸਿਰ 'ਤੇ ਖੜ੍ਹਾ ਹੈ ਤੇ ਉਸ ਦੀ ਤਪਸ਼ ਸਿੱਧੀ ਰਾਮੂ ਦੇ ਸਿਰ 'ਤੇ ਪੈ ਰਹੀ ਸੀ। ਕੁਝ ਹੀ ਸੀਮਿੰਟ ਦੀਆਂ ਬੋਰੀਆਂ ਚੁੱਕਣ 'ਤੇ ਉਹ ਪਸੀਨੇ ਨਾਲ ਭਰ ਗਿਆ ਸੀ, ਪਰ ਕੰਮ ਤਾਂ ਉਸ ਨੂੰ ਕਰਨਾ ਸੀ। ਅਜੇ ਉਸ ਨੂੰ ਬੋਰੀਆਂ ਚੁੱਕਦੇ ਹੋਏ ਨੂੰ ਇੱਕ ਘੰਟਾ ਵੀ ਨਹੀਂ ਹੋਇਆ ਸੀ ਜਦੋਂ ਚੱਕਰ ਖਾ ਕੇ ਜ਼ਮੀਨ 'ਤੇ ਡਿੱਗ ਗਿਆ। ਸਾਰੇ ਹੀ ਮਜ਼ਦੂਰ ਰਾਮੂ ਦੇ ਕੋਲ ਪਹੁੰਚ ਗਏ, ਉਸ ਨੂੰ ਹੌਸਪੀਟਲ ਲੈ ਗਏ। ਡਾਕਟਰ ਨੇ ਬੀ ਪੀ ਲੋ ਹੋਣ ਦਾ ਕਿਹਾ, ਫਿਰ ਉਮਰ ਵੀ ਹੋ ਗਈ ਸੀ। ਥੋੜ੍ਹੇ ਬਹੁਤੇ ਟਰੀਟਮੈਂਟ ਤੋਂ ਬਾਅਦ ਉਸ ਨੂੰ ਹੋਸ਼ ਆ ਗਿਆ ਸੀ। ਡਾਕਟਰ ਨੇ ਆਰਾਮ ਦੀ ਸਲਾਹ ਦਿੱਤੀ ਤਾਂ ਹੱਸ ਕੇ ਕਹਿਣ ਲੱਗਾ, ਡਾਕਟਰ ਸਾਹਿਬ, ਸੱਤ ਬੇਟੀਆਂ ਨੇ ਮੇਰੀਆਂ, ਇਹ ਉਹ ਵੀ ਵਿਆਹੁਣ ਦੇ ਲਾਇਕ। ਜੇ ਮੈਂ ਆਰਾਮ ਕਰਾਂਗਾ ਤਾਂ ਉਹਨਾਂ ਨੂੰ ਕੌਣ ਖਵਾਵੇਗਾ ਅਤੇ ਵਿਆਹਵੇਗਾ ਕੌਣ? ਹੁਣ ਤਾਂ ਮਰਨ ਤੋਂ ਬਾਅਦ ਹੀ ਲੰਮੀ ਨੀਂਦ ਸੌਣ ਨੂੰ ਮਿਲੇਗੀ। ਜਦੋਂ ਉਹ ਘਰ ਪਹੁੰਚਿਆ ਤਾਂ ਉਸ ਨੂੰ ਵਕਤ ਤੋਂ ਪਹਿਲਾਂ ਘਰ ਦੇਖ ਕੇ ਉਸ ਦੀ ਵੱਡੀ ਬੇਟੀ ਵਜ੍ਹਾ ਪੁੱਛਣ ਲੱਗ ਪਈ। ਹੱਥ ਵਿੱਚ ਦਵਾਈ ਦੇਖ ਕੇ ਉਸਦਾ ਦਿਲ ਘਬਰਾ ਗਿਆ ਸੀ। ਤੁਰੰਤ ਆਪਣੇ ਬਾਪ ਦੇ ਕੋਲ ਪਹੁੰਚੀ, ਪਿਤਾ ਜੀ, ਕੀ ਹੋ ਗਿਆ ਹੈ? ਤੁਹਾਡੀ ਰੰਗਤ ਕਿਉਂ ਪੀਲੀ ਹੋ ਗਈ ਹੈ? ਜੋਤੀ ਨੇ ਫਿਕਰਮੰਦੀ ਦੇ ਨਾਲ ਪੁੱਛਿਆ। ਕੁਝ ਨਹੀਂ, ਬਸ ਥੋੜ੍ਹਾ ਜਿਹਾ ਚੱਕਰ ਆ ਗਿਆ ਸੀ, ਮੈਨੂੰ ਠੰਡਾ ਪਾਣੀ ਪਿਲਾ ਦੇ, ਰਾਮੂ ਨੇ ਫੁੱਲਦੇ ਸਾਹ ਨਾਲ ਕਿਹਾ। ਠੀਕ ਨਾਲ ਬੋਲਿਆ ਵੀ ਨਹੀਂ ਜਾ ਰਿਹਾ ਸੀ। ਉਹ ਮੰਜੇ 'ਤੇ ਹੀ ਬੈਠ ਗਿਆ। ਜਦੋਂ ਉਸ ਦੀ ਪਤਨੀ ਨੇ ਦੇਖਿਆ ਤਾਂ ਆਪਣੀ ਬੇਟੀ ਨੂੰ ਬੋਲੀ, ਓ ਜੋਤੀ, ਆਪਣੇ ਬਾਪ ਨੂੰ ਚੀਨੀ ਨਮਕ ਵਾਲਾ ਪਾਣੀ ਪਿਲਾ ਦੇ, ਦੇਖ ਤਾਂ ਸਹੀ ਕਿੱਦਾਂ ਸੌ ਸਾਈ ਹੋਇਆ ਪਿਆ ਆ। ਫਿਰ ਉਹ ਆਪਣੇ ਪਤੀ ਰਾਮੂ ਨੂੰ ਬੋਲੀ, ਸੁਣੋ ਜੀ, ਮੈਂ ਤਾਂ ਕਹਿੰਦੀ ਹਾਂ ਕਿ ਇੱਕ ਦੋ ਦਿਨਾਂ ਲਈ ਆਰਾਮ ਕਰ ਲਓ, ਦੇਖੋ ਨਾ ਕਿੱਦਾਂ ਰੰਗਤ ਫਿੱਕੀ ਪੈ ਗਈ ਆ। ਹੁਣ ਦੀ ਵਾਰ ਰਾਮੂ ਨੇ ਆਪਣੀ ਪਤਨੀ ਦੇ ਵੱਲ ਗੌਰ ਨਾਲ ਦੇਖ ਕੇ ਬੋਲਿਆ, ਸੱਤ ਬੇਟੀਆਂ ਦਾ ਭਾਰ ਆ ਮੇਰੇ ਉੱਪਰ, ਜੇ ਮੈਂ ਘਰ ਬੈਠ ਗਿਆ ਤਾਂ ਭੁੱਖੇ ਰਹਿਣ ਦੀ ਨੌਬਤ ਆ ਜਾਵੇਗੀ। ਇੰਨੀ ਦੇਰ ਨੂੰ ਜੋਤੀ ਪਾਣੀ ਦਾ ਸ਼ਰਬਤ ਬਣਾ ਕੇ ਲਿਆਈ।
ਰਾਮੂ ਨੇ ਸ਼ਰਬਤ ਪੀਤਾ ਤੇ ਉੱਥੇ ਹੀ ਮੰਜੇ 'ਤੇ ਲੇਟ ਗਿਆ। ਬੇਟੀ ਨੇ ਸਟੈਂਡ ਫੈਨ ਵੀ ਲਗਾ ਦਿੱਤਾ। ਉਸ ਦੀ ਪਤਨੀ ਬੋਲੀ, ਰੱਬ ਨੇ ਦਿੱਤੀਆਂ ਹਨ ਤਾਂ ਰੱਬ ਇਹਨਾਂ ਦੀ ਇਹਨਾਂ ਦਾ ਨਸੀਬ ਵੀ ਚੰਗੇ ਹੀ ਖੋਲ੍ਹੇਗਾ। ਮੇਰਾ ਤਾਂ ਆਪਣੇ ਰੱਬ 'ਤੇ ਬਹੁਤ ਯਕੀਨ ਹੈ, ਤੁਸੀਂ ਫਿਕਰ ਕਿਉਂ ਕਰਦੇ ਹੋ ਜੀ? ਆਰਾਮ ਨਾਲ ਸੌਂ ਜਾਓ। ਰਾਮੂ ਨੂੰ ਅੱਜ ਤੱਕ ਆਪਣੀ ਪਤਨੀ ਦੀ ਗੱਲ ਸਮਝ ਨਹੀਂ ਆਈ ਕਿ ਹਰ ਸਮੇਂ ਕਹਿੰਦੀ ਕਿ ਰੱਬ ਨੇ ਦਿੱਤੀਆਂ ਹਨ ਅਤੇ ਰੱਬ ਹੀ ਇਹਨਾਂ ਦਾ ਨਸੀਬ ਵੀ ਚੰਗਾ ਕਰੇਗਾ। ਰਾਮੂ ਦੇ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਗਏ ਸੀ, ਪਰ ਫਕੀ ਫਿਕਰਾਂ ਸੀ ਕਿ ਖਤਮ ਨਹੀਂ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ ਸੀ। ਕੁਝ ਦਿਨ ਪਹਿਲਾਂ ਹੀ ਇਸ ਦੇ ਨਾਲ ਕੰਮ ਕਰਨ ਵਾਲੇ ਮਜ਼ਦੂਰ ਨੇ ਇਸ ਦੀ ਬੇਟੀ ਦੇ ਰਿਸ਼ਤੇ ਦੀ ਗੱਲ ਕੀਤੀ ਸੀ, ਪਰ ਰਾਮੂ ਨੇ ਅਜੇ ਤੱਕ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਸੀ। ਚਾਹੁੰਦਾ ਸੀ ਕਿ ਕੋਈ ਚੰਗਾ ਰਿਸ਼ਤਾ ਆ ਜਾਵੇ, ਕਿਉਂਕਿ ਇਸ ਤਰ੍ਹਾਂ ਤਾਂ ਬੇਟੀ ਮਜ਼ਦੂਰ ਦੇ ਘਰੋਂ ਨਿਕਲ ਕੇ ਮਜ਼ਦੂਰ ਦੇ ਘਰ ਹੀ ਚਲੀ ਜਾਵੇਗੀ। ਪਰ ਵੱਡੀ ਬੇਟੀ ਚੌਵੀ ਸਾਲ ਤੋਂ ਵੀ ਟੱਪ ਚੁੱਕੀ ਸੀ, ਇਸ ਕਰਕੇ ਅੱਖਾਂ ਬੰਦ ਕਰਕੇ ਆਪਣੀ ਪਤਨੀ ਤੋਂ ਸਲਾਹ ਲੈਣ ਲੱਗ ਪਿਆ। ਕਹਿਣ ਲੱਗਾ, ਸੁੰਦਰ ਨੇ ਆਪਣੇ ਬੇਟੇ ਦੇ ਲਈ ਜੋਤੀ ਦਾ ਰਿਸ਼ਤਾ ਮੰਗਿਆ ਆ। ਲੜਕਾ ਤਾਂ ਮੈਂ ਦੇਖਿਆ ਆ, ਸ਼ਰੀਫ ਆ, ਪਰ ਗੱਲ ਸਿਰਫ ਉਹੀ ਕਿ ਦੋ ਵਕਤ ਦੀ ਰੋਟੀ ਹੀ ਇੱਜ਼ਤ ਨਾ ਦੇਵੇਗਾ। ਪਤਨੀ ਨੇ ਕਿਹਾ, ਬੁਲਾ ਲਓ, ਹੁਣ ਆਪਾਂ ਨੂੰ ਬੱਚੀ ਨੂੰ ਵਿਆਹੁਣਾ ਵੀ ਤਾਂ ਹੈ। ਰਾਮੂ ਨੇ ਹਾਮੀ ਭਰਦੇ ਹੋਏ ਇਸ ਗੱਲ ਵਿੱਚ ਸਿਰ ਹਿਲਾ ਦਿੱਤਾ। ਕੁਝ ਦਿਨਾਂ ਬਾਅਦ ਹੀ ਸੁੰਦਰ ਅਤੇ ਉਸਦੀ ਪਤਨੀ ਜੋਤੀ ਨੂੰ ਵੇਖਣ ਆ ਗਏ ਅਤੇ ਜੋਤੀ ਉਹਨਾਂ ਨੂੰ ਪਸੰਦ ਵੀ ਆ ਗਈ ਸੀ। ਖੂਬਸੂਰਤ, ਸਲੀਕੇਦਾਰ, ਘਰ ਦੇ ਹਰ ਕੰਮ ਵਿੱਚ ਮਾਹਰ। ਬੈਠੇ-ਬੈਠੇ ਰਿਸ਼ਤਾ ਵੀ ਤੈਅ ਹੋ ਗਿਆ। ਕੁਝ ਮਹੀਨਿਆਂ ਬਾਅਦ ਵਿਆਹ ਦਾ ਵੀ ਸੁੰਦਰ ਨੇ ਕਹਿ ਦਿੱਤਾ ਸੀ। ਇਸ ਗੱਲ 'ਤੇ ਰਾਮੂ ਨੇ ਆਪਣੀ ਪਤਨੀ ਦੇ ਵੱਲ ਦੇਖਿਆ ਅਤੇ ਸੁੰਦਰ ਨੂੰ ਕਿਹਾ, ਦੇਖ ਭਰਾ, ਮੈਂ ਆਪਣੀ ਬੱਚੀ ਨੂੰ ਢੇਰ ਸਾਰਾ ਦਾਜ ਤਾਂ ਨਹੀਂ ਦੇ ਸਕਦਾ, ਹਾਂ ਪਰ ਵੀਹ ਸਾਲ ਦੀ ਜਮ੍ਹਾਂ ਪੂੰਜੀ ਪਈ ਹੈ, ਜੋ ਇਸਦੇ ਨਸੀਬ ਦਾ ਹੋਵੇਗਾ ਉਹ ਸਭ ਦੇਵਾਂਗਾ। ਸੁੰਦਰ ਖੁਦ ਵੀ ਇੱਕ ਮਜ਼ਦੂਰ ਸੀ, ਇਸ ਕਰਕੇ ਕੁਝ ਨਹੀਂ ਬੋਲਿਆ। ਉਸਦੀ ਮਜਬੂਰੀ ਨੂੰ ਸਮਝਦਾ ਸੀ, ਪਰ ਪਤਨੀ ਨਖਰੇ ਵਾਲੀ ਸੀ। ਕਹਿਣ ਲੱਗੀ, ਸੁੰਦਰ ਜੀ, ਇੱਕ ਹੀ ਤਾਂ ਬੇਟਾ ਹੈ ਮੇਰਾ, ਮੈਂ ਤਾਂ ਸਾਰੇ ਚਾਅ ਇਸਦੇ ਵਿਆਹ 'ਤੇ ਹੀ ਪੂਰੇ ਕਰਨੇ ਨੇ। ਬਰਾਦਰੀ ਮੇਰੀ ਜ਼ਿਆਦਾ ਲੰਬੀ ਚੌੜੀ ਤਾਂ ਨਹੀਂ ਹੈ, ਪਰ ਜ਼ਾਹਰ ਹੈ ਕਿ ਬੇਟੇ ਦੀ ਬਰਾਤ ਵਿੱਚ ਸੌ ਬੰਦਾ ਤਾਂ ਲਿਆਵਾਂਗੀ ਅਤੇ ਖਾਣੇ ਦੀ ਹੀ ਇੱਜ਼ਤ ਹੁੰਦੀ ਹੈ। ਬਸ ਮੇਰੇ ਬਰਾਤੀਆਂ ਦੀ ਸੇਵਾ ਕਰ ਦੇਣਾ, ਬਾਕੀ ਤੇਰੀ ਬੇਟੀ ਹੈ, ਜੋ ਤੂੰ ਦੇਵੇਂਗਾ ਆਪਣੇ ਕਮਰੇ ਅਤੇ ਘਰ ਵਿੱਚ ਸਜਾ ਲਵੇਗੀ। ਸਿੱਧਾ ਜਿਹਾ ਮਤਲਬ ਸੀ ਕਿ ਜੋ ਦਾਜ ਦਿਓਗੇ ਬੇਟੀ ਇਸਤੇਮਾਲ ਕਰ ਲਵੇਗੀ। ਰਾਮੂ ਦੀ ਵੀਹ ਸਾਲਾਂ ਦੀ ਮਿਹਨਤ ਮਜ਼ਦੂਰੀ ਦੀ ਇੰਨੀ ਹੀ ਜਮ੍ਹਾਂ ਪੂੰਜੀ ਹੋਈ ਕਿ ਇੱਕ ਹੀ ਬੇਟੀ ਨੂੰ ਇੱਜ਼ਤ ਨਾਲ ਵਿਆਹ ਸਕਦਾ ਸੀ, ਇਸ ਕਰਕੇ ਹਾਮੀ ਭਰ ਦਿੱਤੀ। ਪਰ ਪਤਨੀ ਬਹੁਤ ਖਾਮੋਸ਼ ਹੋ ਗਈ ਸੀ। ਜਿੱਦਾਂ ਹੀ ਲੜਕੇ ਵਾਲੇ ਘਰੋਂ ਗਏ ਤਾਂ ਰਾਮੂ ਦੀ ਪਤਨੀ ਕਹਿਣ ਲੱਗੀ, ਪਤਾ ਨਹੀਂ ਕਿਉਂ ਮੈਨੂੰ ਤਾਂ ਇਹ ਲੋਕ ਲਾਲਚੀ ਜਿਹੇ ਲੱਗਦੇ ਨੇ। ਇਹਨਾਂ ਦਾ ਬੇਟਾ ਕਿਹੜਾ ਸਰਕਾਰੀ ਨੌਕਰੀ 'ਤੇ ਹੈ, ਮਜ਼ਦੂਰ ਹੀ ਤਾਂ ਹੈ। ਕੀ ਸੀ ਜੇ ਕਹਿ ਦਿੰਦੇ ਕਿ ਬਿਨਾਂ ਦਾਜ ਤੋਂ ਹੀ ਬੇਟੀ ਸਾਨੂੰ ਦੇ ਦਿਓ। ਪਤਨੀ ਦੀ ਗੱਲ ਸੁਣ ਕੇ ਰਾਮੂ ਹਲਕਾ ਜਿਹਾ ਮੁਸਕਰਾਇਆ ਤੇ ਕਹਿਣ ਲੱਗਾ, ਗਰੀਬ ਹੋਵੇ ਜਾਂ ਅਮੀਰ, ਬਿਨਾਂ ਦਾਜ ਤੋਂ ਬੇਟੀ ਘਰੋਂ ਵਿਦਾ ਨਹੀਂ ਹੁੰਦੀ। ਖੈਰ, ਤੂੰ ਇੱਕ ਨੂੰ ਤਾਂ ਵਿਆਹੁਣ ਦੀ ਤਿਆਰੀ ਕਰ, ਬਾਕੀ ਦੀ ਬਾਅਦ ਵਿੱਚ ਦੇਖੀ। ਰਾਮੂ ਨੂੰ ਇਹ ਸੀ ਕਿ ਚਲੋ ਇੱਕ ਬੇਟੀ ਤਾਂ ਆਪਣੇ ਘਰ ਦੀ ਹੋਵੇਗੀ। ਅਜੇ ਇਹ ਗੱਲ ਕੁਝ ਪੁਰਾਣੀ ਵੀ ਨਹੀਂ ਹੋਈ ਕਿ ਵੱਡੀ ਤੋਂ ਛੋਟੀ ਬੇਟੀ ਰਾਣੀ ਦੇ ਲਈ ਵੀ ਮੋਚੀ ਦੇ ਬੇਟੇ ਦਾ ਰਿਸ਼ਤਾ ਆ ਗਿਆ। ਖੈਰ, ਉਹ ਵੀ ਠੀਕ-ਠਾਕ ਹੀ ਸੀ, ਪਰ ਲੜਕੇ ਦਾ ਕੰਮ ਚੰਗਾ ਸੀ। ਲੜਕੇ ਦੀ ਮਾਂ ਖੁਦ ਆਈ ਸੀ ਤੇ ਕਹਿਣ ਲੱਗੀ ਕਿ ਮੇਰਾ ਬੇਟਾ ਰੋਜ਼ ਦੋ ਹਜ਼ਾਰ ਕਮਾਉਂਦਾ ਹੈ। ਬੇਸ਼ੱਕ ਬੇਟਾ ਮੋਚੀ ਹੈ, ਪਰ ਕਮਾਈ ਚੰਗੀ ਹੈ। ਪਰ ਜਦੋਂ ਰਾਮੂ ਦੀ ਪਤਨੀ ਨੇ ਕਿਹਾ ਕਿ ਅਸੀਂ ਦੋ ਬੇਟੀਆਂ ਨੂੰ ਇੰਨਾ ਦਾਜ ਨਹੀਂ ਦੇ ਸਕਦੇ ਤਾਂ ਉਸ ਦਾ ਮੂੰਹ ਬਣ ਗਿਆ ਸੀ। ਕਹਿਣ ਲੱਗੀ, ਦੇਖ ਲਓ, ਵਿਆਹ ਤਾਂ ਇੱਕ ਵਾਰ ਹੀ ਹੁੰਦਾ ਆ, ਮਾਵਾਂ ਦੇ ਵੀ ਕੁਝ ਅਰਮਾਨ ਹੁੰਦੇ ਨੇ। ਖੈਰ, ਤੇਰੀ ਮਰਜ਼ੀ ਹੈ। ਇੱਕ ਗੱਲ ਹੈ, ਤੇਰੀ ਬੱਚੀ ਸਾਡੇ ਘਰ ਖੁਸ਼ ਰਹੇਗੀ। ਅਸੀਂ ਤਾਂ ਇਸ ਨੂੰ ਹੱਥ ਦਾ ਛੱਲਾ ਬਣਾ ਕੇ ਰੱਖਾਂਗੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਇੰਨਾ ਸੁਣਦੇ ਹੀ ਰਾਮੂ ਦੀ ਪਤਨੀ ਸੋਚ ਵਿੱਚ ਪੈ ਗਈ ਕਿ ਇਹ ਰਿਸ਼ਤਾ ਹੱਥੋਂ ਨਿਕਲ ਗਿਆ ਤਾਂ ਸ਼ਾਇਦ ਉਹ ਸਾਰੀ ਜ਼ਿੰਦਗੀ ਪਛਤਾਉਂਦੀ ਰਹਿੰਦੀ, ਪਰ ਇੱਥੇ ਵੀ ਦਾਜ ਹੀ ਦੇਣਾ ਸੀ। ਉਸ ਸ਼ਾਮ ਜਦੋਂ ਰਾਮੂ ਘਰ ਆਇਆ ਤਾਂ ਪਤਨੀ ਨੂੰ ਪਹਿਲੀ ਵਾਰ ਫਿਕਰਮੰਦ ਜਿਹੀ ਵੇਖ ਕੇ ਕਹਿਣ ਲੱਗਾ, ਕੀ ਗੱਲ ਹੈ, ਤੂੰ ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਆ? ਉਸਦੀ ਪਤਨੀ ਗੱਲ ਨੂੰ ਟਾਲ ਗਈ ਅਤੇ ਬੋਲੀ, ਕੁਝ ਨਹੀਂ, ਮੈਂ ਵੀ ਇਹੀ ਸੋਚ ਸੋਚ ਰਹੀ ਹਾਂ ਕਿ ਤੁਸੀਂ ਜੋ ਵੀਹ ਸਾਲ ਵਿੱਚ ਕਮਾਇਆ ਉਸਦੇ ਨਾਲ ਮੁਸ਼ਕਲ ਨਾਲ ਹੀ ਇੱਕ ਬੇਟੀ ਦਾ ਵਿਆਹੁਣ ਜਾ ਰਹੇ ਹਾਂ। ਕੀ ਇੱਦਾਂ ਨਹੀਂ ਹੋ ਸਕਦਾ ਕਿ ਅਸੀਂ ਥੋੜ੍ਹਾ ਥੋੜ੍ਹਾ ਦਾਜ ਦੋਨਾਂ ਬੇਟੀਆਂ ਨੂੰ ਦੇ ਦਈਏ? ਇਹ ਤਾਂ ਮਾਂ ਬਾਪ ਦੇ ਵੱਲੋਂ ਬੇਟੀਆਂ ਨੂੰ ਇੱਕ ਤੋਹਫ਼ਾ ਹੀ ਹੁੰਦਾ ਆ ਅਤੇ ਸਾਡੀਆਂ ਬੇਟੀਆਂ ਵੀ ਬਹੁਤ ਚੰਗੀ ਸੋਚ ਵਾਲੀਆਂ ਨੇ। ਅਸੀਂ ਇਹਨਾਂ ਨੂੰ ਜੋ ਵੀ ਦੇਵਾਂਗੇ ਉਹ ਖੁਸ਼ੀ-ਖੁਸ਼ੀ ਕਬੂਲ ਕਰ ਲੈਣਗੀਆਂ। ਰਾਮੂ ਨੇ ਜਦੋਂ ਇਹ ਸੁਣਿਆ ਤਾਂ ਆਪਣੀ ਪਤਨੀ ਦੇ ਵੱਲ ਦੇਖ ਕੇ ਕਹਿਣ ਲੱਗਾ, ਗੱਲ ਜੇ ਬੇਟੀਆਂ ਦੀ ਹੁੰਦੀ ਤਾਂ ਸਾਡੀਆਂ ਬੇਟੀਆਂ ਸਾਡੇ ਕੋਲੋਂ ਇੱਕ ਆਨਾ ਵੀ ਨਾ ਲੈ ਕੇ ਜਾਂਦੀਆਂ, ਪਰ ਇੱਥੇ ਬੇਟੀਆਂ ਨੂੰ ਨਹੀਂ, ਸਹੁਰਾ ਪਰਿਵਾਰ ਵਾਲਿਆਂ ਨੂੰ ਖੁਸ਼ ਰੱਖਣਾ ਪੈਂਦਾ ਹੈ। ਉਦੋਂ ਹੀ ਲਾਗੇ ਹੱਥ ਰਾਮੂ ਦੀ ਪਤਨੀ ਨੇ ਉਸ ਨੂੰ ਮੋਚੀ ਦੇ ਬੇਟੇ ਦੇ ਰਿਸ਼ਤੇ ਬਾਰੇ ਦੱਸਿਆ, ਪਰ ਰਾਮੂ ਨੇ ਸੋਚ ਵਿਚਾਰ ਕਰਕੇ ਮਨ੍ਹਾ ਕਰ ਦਿੱਤਾ। ਕਹਿਣ ਲੱਗਾ, ਉਹਨਾਂ ਨੂੰ ਕਹੋ ਕਿ ਕੁਝ ਸਾਲ ਇੰਤਜ਼ਾਰ ਕਰੋ, ਮੈਂ ਇਕੱਠਾ ਦੋ ਬੇਟੀਆਂ ਦਾ ਦਾਜ ਨਹੀਂ ਦੇ ਸਕਦਾ। ਪਰ ਫਿਰ ਰਾਮੂ ਦੀ ਪਤਨੀ ਕਹਿਣ ਲੱਗੀ ਕਿ ਇੱਦਾਂ ਦੇ ਚੰਗੇ ਲੜਕੇ ਵਾਰ-ਵਾਰ ਨਹੀਂ ਮਿਲਦੇ। ਤੁਸੀਂ ਕਿਸੇ ਤੋਂ ਕੋਈ ਕਰਜ਼ ਲੈ ਲਿਓ, ਉਧਾਰ ਚੱਕ ਲਓ, ਰੱਬ 'ਤੇ ਭਰੋਸਾ ਰੱਖੋ, ਸਾਨੂੰ ਕਦੀ ਸ਼ਰਮਿੰਦਾ ਨਹੀਂ ਹੋਣ ਦੇਵੇਗਾ। ਰਾਮੂ ਸੋਚ ਵਿੱਚ ਪੈ ਗਿਆ। ਉਸਦੀ ਸਿਹਤ ਦਿਨ ਪਰ ਦਿਨ ਘਟਦੀ ਜਾ ਰਹੀ ਸੀ, ਪਰ ਇਸ ਦੇ ਬਾਵਜੂਦ ਉਹ ਆਪਣੀਆਂ ਬੇਟੀਆਂ ਦੇ ਦਿਨ ਲਈ ਦਿਨ ਰਾਤ ਮਿਹਨਤ ਕਰਦਾ ਰਿਹਾ। ਉਹ ਬੁੱਢਾ ਹੋ ਚੁੱਕਿਆ ਸੀ, ਪਰ ਫਿਰ ਵੀ ਟਰੱਕ ਤੋਂ ਬੋਰੀਆਂ ਚੁੱਕਣ ਤੋਂ ਬਾਅਦ ਮਿਸਤਰੀ ਨਾਲ ਵੀ ਕੰਮ ਕਰਾਉਂਦਾ ਸੀ। ਉਹ ਜਾਣਦਾ ਸੀ ਕਿ ਅਗਲੇ ਦਸ ਸਾਲਾਂ ਤੱਕ ਵੀ ਪੈਸੇ ਇਕੱਠੇ ਕਰਦਾ ਰਿਹਾ ਤਾਂ ਵੀ ਉਹ ਦੂਸਰੀ ਬੇਟੀ ਦਾ ਦਾਜ ਨਹੀਂ ਬਣਾ ਪਾਵੇਗਾ। ਉਸਦੀ ਪਤਨੀ ਨੇ ਦੂਸਰੇ ਘਰ ਵਿੱਚ ਵੀ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ ਸੀ। ਇੱਦਾਂ ਦੋਨੋਂ ਬੇਟੀਆਂ ਦੇ ਰਿਸ਼ਤੇ ਦੇ ਲਈ ਹਾਂ ਹੋ ਚੁੱਕੀ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਦੋਨੋਂ ਬੇਟੀਆਂ ਦਾ ਵਿਆਹ ਇੱਕ ਹੀ ਦਿਨ ਕਰ ਦਿੰਦੇ ਹਾਂ। ਇਸ ਤਰ੍ਹਾਂ ਮਹਿਮਾਨਾਂ ਦਾ ਖਰਚਾ ਵੀ ਇੱਕ ਹੋ ਜਾਵੇਗਾ ਅਤੇ ਕੁਝ ਬਚਤ ਵੀ ਹੋ ਜਾਵੇਗੀ। ਰਾਮੂ ਨੇ ਕਿਸੇ ਪਾਸਿਓਂ ਕੁਝ ਪੈਸੇ ਉਧਾਰ ਫੜੇ ਅਤੇ ਲਿਆ ਲਿਆਇਆ ਕੇ ਪਤਨੀ ਦੇ ਹੱਥ 'ਤੇ ਰੱਖ ਦਿੱਤੇ। ਇਸ ਤੋਂ ਇਲਾਵਾ ਇਸਦੇ ਕੋਲ ਜਿੰਨੀ ਵੀ ਵੀਹ ਸਾਲਾਂ ਦੀ ਜਮ੍ਹਾਂ ਪੂੰਜੀ ਸੀ, ਉਹ ਵੀ ਲਿਆ ਕੇ ਪਤਨੀ ਦੇ ਹੱਥ 'ਚ ਰੱਖ ਦਿੱਤੀ ਅਤੇ ਬੋਲਿਆ, ਇਹਨਾਂ ਪੈਸਿਆਂ ਨੂੰ ਸੰਭਾਲ ਕੇ ਰੱਖਣਾ, ਇਸ ਨਾਲ ਮੈਂ ਥੋੜ੍ਹਾ ਬਹੁਤਾ ਦਾਜ ਦੋਨਾਂ ਬੇਟੀਆਂ ਨੂੰ ਦੇ ਦੇਵਾਂਗਾ। ਰਾਮੂ ਦੀ ਪਤਨੀ ਉਸਦੀ ਗੱਲ ਮੰਨ ਗਈ। ਇੱਕ ਦਿਨ ਉਹ ਪੂਜਾ ਪਾਠ ਕਰ ਰਹੀ ਸੀ ਕਿ ਜਦੋਂ ਗਲੀ ਵਿੱਚੋਂ ਇੱਕ ਫਕੀਰ ਦੀ ਆਵਾਜ਼ ਆਈ। ਲੋਕਾਂ ਕੋਲੋਂ ਪੈਸੇ ਮੰਗ ਰਿਹਾ ਸੀ। ਕੁਝ ਹੀ ਦੇਰ ਬਾਅਦ ਉਹ ਦੁਆ ਦੇ ਕੇ ਕਹਿਣ ਲੱਗਾ, ਰੱਬ ਤੁਹਾਡਾ ਭਲਾ ਕਰੇ, ਤੁਸੀਂ ਮੈਨੂੰ ਇੱਕ ਦਿਓਗੇ, ਰੱਬ ਤੁਹਾਨੂੰ ਸੱਤ ਗੁਣਾ ਕਰਕੇ ਦੇਵੇਗਾ, ਤੁਹਾਡੇ ਰਿਜ਼ਕ ਵਿੱਚ ਬਰਕਤ ਪਾਵੇਗਾ। ਮੈਨੂੰ ਖਾਲੀ ਹੱਥ ਨਾ ਭੇਜੋ, ਰੱਬ ਤੁਹਾਨੂੰ ਇੱਕ ਨੇਕੀ ਦੇ ਬਦਲੇ ਸੱਤਰ ਗੁਣਾ ਦੇ ਦੇਵੇਗਾ। ਰਾਮੂ ਦੀ ਪਤਨੀ ਨੇ ਜਦੋਂ ਇਹ ਸੁਣਿਆ ਤਾਂ ਸੋਚ ਵਿੱਚ ਪੈ ਗਈ। ਰੱਬ 'ਤੇ ਤਾਂ ਉਸਦਾ ਪਹਿਲਾਂ ਹੀ ਬਹੁਤ ਭਰੋਸਾ ਸੀ ਅਤੇ ਉਹ ਇਹ ਵੀ ਜਾਣਦੀ ਸੀ ਕਿ ਰੱਬ ਹਰ ਨੇਕੀ ਦੇ ਬਦਲੇ ਦੋ ਗੁਣਾ ਕਰਕੇ ਵਾਪਸ ਕਰ ਦਿੰਦਾ ਹੈ।
ਉਹ ਖੁਸ਼ ਹੋ ਗਈ ਅਤੇ ਕੁਝ ਸੋਚ ਕੇ ਪਤੀ ਵੱਲੋਂ ਦਿੱਤੀ ਸਾਰੀ ਰਕਮ ਲੈ ਕੇ ਫ਼ਕੀਰ ਦੇ ਕੋਲ ਪਹੁੰਚ ਗਈ। ਫ਼ਕੀਰ ਨੂੰ ਕਹਿਣ ਲੱਗੀ, "ਇਹ ਲਓ ਬਾਬਾ ਜੀ, ਇਹ ਮੇਰੇ ਪਤੀ ਦੀ ਵੀਹ ਸਾਲਾਂ ਦੀ ਮਿਹਨਤ ਹੈ। ਮੈਂ ਚਾਹੁੰਦੀ ਹਾਂ ਕਿ ਰੱਬ ਮੈਨੂੰ ਇੰਨਾ ਦੇਵੇ ਕਿ ਮੈਂ ਆਪਣੀਆਂ ਸੱਤਾਂ ਬੇਟੀਆਂ ਦਾ ਵਿਆਹ ਕਰਕੇ ਉਹਨਾਂ ਨੂੰ ਚੰਗੇ ਘਰਾਂ ਵਿੱਚ ਵਿਆਹ ਸਕਾਂ। ਇਹਨਾਂ ਦੇ ਨਸੀਬ ਚੰਗੇ ਹੋਣ। ਇਹਦੇ ਵਿੱਚ ਮੇਰੀ ਕੋਈ ਲਾਲਚ ਨਹੀਂ ਹੈ, ਬਸ ਰੱਬ ਕੋਲੋਂ ਭਲਾ ਮੰਗਦੀ ਹਾਂ।" ਫ਼ਕੀਰ ਨੇ ਜਦੋਂ ਇਹ ਦੇਖਿਆ ਤਾਂ ਇੱਕ ਨਜ਼ਰ ਰਾਮੂ ਦੀ ਪਤਨੀ 'ਤੇ ਮਾਰੀ ਅਤੇ ਫਿਰ ਅਸਮਾਨ ਦੇ ਵੱਲ ਹੱਥ ਬੁਲੰਦ ਕਰਕੇ ਕਹਿਣ ਲੱਗਾ, "ਰੱਬ ਤੈਨੂੰ ਕਦੇ ਵੀ ਮਾਯੂਸ ਨਹੀਂ ਕਰੇਗਾ। ਤੇਰਾ ਸਿਰ ਹਮੇਸ਼ਾ ਉੱਚਾ ਹੀ ਰਹੇਗਾ।" ਉਹ ਇੰਨੀਆਂ ਦੁਆਵਾਂ ਦੇ ਕੇ ਇਸ ਕੋਲੋਂ ਪੈਸੇ ਲੈ ਕੇ ਚਲਾ ਗਿਆ। ਜਦ ਕਿ ਰਾਮੂ ਦੀ ਪਤਨੀ ਖੁਸ਼ ਹੋ ਗਈ ਸੀ ਕਿ ਰੱਬ ਉਸ ਨੂੰ ਇਸ ਦੇ ਬਦਲੇ ਸੱਤ ਗੁਣਾ ਜ਼ਿਆਦਾ ਪੈਸੇ ਦੇਵੇਗਾ, ਜਿਸ ਨਾਲ ਇਸ ਦੀਆਂ ਸੱਤ ਬੇਟੀਆਂ ਦਾ ਘਰ ਦਾਜ ਨਾਲ ਭਰ ਜਾਵੇਗਾ। ਉਹ ਬਹੁਤ ਖੁਸ਼ ਸੀ। ਕੁਝ ਹੀ ਦਿਨਾਂ ਬਾਅਦ ਦੋਨਾਂ ਬੇਟੀਆਂ ਦਾ ਵਿਆਹ ਸੀ। ਜ਼ਿਆਦਾਤਰ ਖਰਚ ਤਾਂ ਉਹਨਾਂ ਪੈਸਿਆਂ ਨਾਲ ਹੀ ਹੋਣੇ ਸੀ। ਵਿਆਹ ਦੇ ਤੋਂ ਦੋ ਦਿਨ ਪਹਿਲਾਂ ਰਾਮੂ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਸੁਣਦੀ ਆਂ, ਮੈਨੂੰ ਜ਼ਰਾ ਉੱਪਰੋਂ ਕੁਝ ਪੈਸੇ ਤਾਂ ਕੱਢ ਕੇ ਲਿਆ ਦੇ। ਸੋਚ ਰਿਹਾ ਹਾਂ ਕਿ ਮਹਿਮਾਨਾਂ ਦੇ ਲਈ ਜੋ ਕੱਪੜੇ ਲਿਆਉਣੇ ਹਨ, ਉਹ ਲੈ ਆਵਾਂ। ਜਦੋਂ ਉਸ ਦੀ ਪਤਨੀ ਨੇ ਸੁਣਿਆ ਤਾਂ ਸੋਚ ਵਿੱਚ ਪੈ ਗਈ। ਉਹ ਆਪਣੀ ਜਗ੍ਹਾ ਤੋਂ ਟਸ ਤੋਂ ਮਸ ਨਾ ਹੋਈ। ਰਾਮੂ ਕਾਫ਼ੀ ਵਾਰ ਆਪਣੀ ਪਤਨੀ ਦੇ ਕੋਲੋਂ ਪੈਸੇ ਮੰਗਦਾ ਰਿਹਾ, ਪਰ ਉਹ ਕੁਝ ਨਾ ਬੋਲੀ। ਆਖਿਰਕਾਰ ਕਹਿਣ ਲੱਗੀ, "ਉਹ ਪੈਸੇ ਤਾਂ ਤੁਹਾਨੂੰ ਹੁਣ ਰੱਬ ਹੀ ਦੇਵੇਗਾ।" ਰਾਮੂ ਹੈਰਾਨ ਸੀ ਕਿ ਤੂੰ ਕਿੱਦਾਂ ਦੀਆਂ ਗੱਲਾਂ ਕਰ ਰਹੀ ਆਂ? ਉਹ ਪੈਸੇ ਮੈਂ ਤੈਨੂੰ ਦਿੱਤੇ ਸੀ। ਉਸ ਦੀ ਪਤਨੀ ਹੜਬੜਾ ਕੇ ਕਹਿਣ ਲੱਗੀ, "ਉਹ ਪੈਸੇ ਮੈਂ ਤਾਂ ਫ਼ਕੀਰ ਨੂੰ ਦੇ ਦਿੱਤੇ। ਉਹ ਕਹਿ ਰਿਹਾ ਸੀ ਕਿ ਤੂੰ ਰੱਬ ਦੇ ਰਾਹ ਵਿੱਚ ਖਰਚ ਕਰੇਂਗੀ ਤਾਂ ਰੱਬ ਤੈਨੂੰ ਇਸ ਦਾ ਦੁੱਗਣਾ ਕਰਕੇ ਵਾਪਸ ਦੇਵੇਗਾ। ਉਹ ਇਹ ਵੀ ਕਹਿ ਰਿਹਾ ਸੀ ਕਿ ਰੱਬ ਤੇਰੀ ਇਸ ਨੇਕੀ ਦੇ ਬਦਲੇ ਸੱਤ ਗੁਣਾ ਵਧਾ ਕੇ ਦੇਵੇਗਾ। ਇਸ ਕਰਕੇ ਮੈਂ ਉਹ ਸਾਰੇ ਪੈਸੇ ਉਸ ਨੂੰ ਦੇ ਦਿੱਤੇ ਤਾਂ ਕਿ ਬਦਲੇ ਵਿੱਚ ਰੱਬ ਮੈਨੂੰ ਸੱਤ ਗੁਣਾ ਜ਼ਿਆਦਾ ਅਦਾ ਕਰੇ, ਜਿਸ ਨਾਲ ਮੇਰੀਆਂ ਸੱਤ ਬੇਟੀਆਂ ਦਾ ਦਾਜ ਬਣ ਸਕੇ ਅਤੇ ਉਹ ਆਪਣੇ ਘਰਾਂ ਵਿੱਚ ਖੁਸ਼ ਰਹਿ ਸਕਣ।" ਰਾਮੂ ਨੇ ਜਦੋਂ ਇਹ ਸੁਣਿਆ ਤਾਂ ਗਸ਼ ਖਾ ਕੇ ਜ਼ਮੀਨ 'ਤੇ ਡਿੱਗ ਗਿਆ ਅਤੇ ਬੇਟੀਆਂ ਨੇ ਆ ਕੇ ਬਾਪ ਨੂੰ ਸੰਭਾਲਿਆ। ਰਾਮੂ ਕਿੰਨੀ ਦੇਰ ਤੱਕ ਜ਼ਮੀਨ 'ਤੇ ਹੀ ਬੈਠਾ ਰਿਹਾ ਤੇ ਆਪਣੀ ਪਤਨੀ ਦੇ ਵੱਲ ਵੇਖਦਾ ਰਿਹਾ। ਉਹ ਬੁਖਲਾ ਹੋਏ ਬੁਖਲਾਏ ਹੋਏ ਅੰਦਾਜ਼ ਵਿੱਚ ਬੋਲਿਆ, "ਇਹ ਤੂੰ ਕਿੱਦਾਂ ਕਰ ਸਕਦੀ ਆਂ? ਤੇਰਾ ਦਿਮਾਗ ਤਾਂ ਸੈੱਟ ਆ? ਮੇਰੀ ਵੀਹ ਸਾਲਾਂ ਦੀ ਕਮਾਈ, ਮੇਰੀ ਜਮ੍ਹਾਂ ਪੂੰਜੀ, ਜਿਸ ਨੂੰ ਕਮਾਉਂਦੇ ਕਮਾਉਂਦੇ ਮੇਰੀ ਕਮਰ ਝੁਕ ਗਈ, ਮੇਰੇ ਪੈਰਾਂ ਦੀਆਂ ਹੱਡੀਆਂ ਅੱਡੀਆਂ ਘਸ ਗਈਆਂ, ਮੈਂ ਬੁੱਢਾ ਹੋ ਗਿਆ। ਤੂੰ ਮੇਰੀ ਉਹ ਸਾਰੀ ਕਮਾਈ, ਮੇਰੀਆਂ ਬੱਚੀਆਂ ਦਾ ਹੱਕ ਚੱਕ ਕੇ ਉਸ ਫ਼ਕੀਰ ਨੂੰ ਦੇ ਦਿੱਤਾ।" ਪਤਨੀ ਪਤੀ ਦੀ ਹਾਲਤ ਦੇਖ ਕੇ ਉਸ ਦੇ ਵੀ ਰੌਂਗਟੇ ਖੜ੍ਹੇ ਹੋ ਗਏ, ਪਰ ਉਹ ਆਪਣੀ ਗੱਲ 'ਤੇ ਅਟਲ ਰਹੀ ਕਿ ਰੱਬ ਸਾਨੂੰ ਇਸ ਦਾ ਦੁੱਗਣਾ ਦੇਵੇਗਾ। ਰਾਮੂ ਉੱਠਿਆ ਤੇ ਉਸ ਜਗ੍ਹਾ ਦੇਖਣ ਲੱਗ ਪਿਆ ਜਿੱਥੇ ਉਸਨੇ ਪੈਸੇ ਰੱਖੇ ਸੀ, ਪਰ ਉੱਥੇ ਤਾਂ ਸਿਰਫ ਉਧਾਰ ਚੱਕ ਕੇ ਲਿਆਂਦੇ ਪੈਸਿਆਂ ਤੋਂ ਇਲਾਵਾ ਕੁਝ ਵੀ ਨਹੀਂ ਸੀ। ਰਾਮੂ ਨੇ ਸਾਰੀ ਜ਼ਿੰਦਗੀ ਆਪਣੀ ਬੇਟੀ ਪਤਨੀ ਨੂੰ ਕਦੀ ਝਿੜਕਿਆ ਨਹੀਂ ਸੀ, ਕਦੀ ਗੁੱਸੇ ਨਾਲ ਗੱਲ ਤੱਕ ਨਹੀਂ ਸੀ ਕੀਤੀ, ਪਰ ਅੱਜ ਜੋ ਉਸਨੇ ਕੀਤਾ ਸੀ, ਉਸ ਨੂੰ ਦੇਖ ਕੇ ਰਾਮੂ ਗੁੱਸੇ ਨਾਲ ਅੰਗਾਰਾ ਬਣ ਗਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲਣ ਲੱਗ ਪਏ। ਜਦੋਂ ਬਰਦਾਸ਼ਤ ਨਾ ਹੋਇਆ ਤਾਂ ਉਹ ਆਪਣੀ ਪਤਨੀ ਦੇ ਵੱਲ ਵਧਿਆ ਤੇ ਉਸ ਨੂੰ ਮਾਰਨ ਕੁੱਟਣ ਲੱਗ ਪਿਆ। ਉਹ ਰੋ ਵੀ ਰਿਹਾ ਸੀ ਤੇ ਪਤਨੀ ਨੂੰ ਗੁੱਸੇ ਨਾਲ ਮਾਰ ਵੀ ਰਿਹਾ ਸੀ। ਉਹ ਚੀਕ-ਚੀਕ ਕੇ ਕਦੀ ਆਪਣੇ ਵਾਲ ਪੁੱਟਣ ਲੱਗ ਪੈਂਦਾ, ਕਦੀ ਆਪਣੀ ਪਤਨੀ ਨੂੰ ਕੁੱਟਣ ਲੱਗ ਪੈਂਦਾ। ਉਸ ਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਸੀ ਕਿ ਕੀ ਕਰੇ। ਸੱਤੇ ਬੇਟੀਆਂ ਕਦੀ ਮਾਂ ਨੂੰ ਬਚਾਉਂਦੀਆਂ ਤਾਂ ਕਦੀ ਬਾਪ ਨੂੰ ਪਿੱਛੇ ਕਰਦੀਆਂ। ਰਾਮੂ ਨੇ ਆਪਣੀ ਪਤਨੀ ਨੂੰ ਇੰਨਾ ਮਾਰਿਆ ਕਿ ਵਿਚਾਰੀ ਦੀ ਬਾਂਹ ਦੀ ਹੱਡੀ ਟੁੱਟ ਗਈ।
ਉਸ ਦੀ ਪਤਨੀ ਉਸ ਨੂੰ ਕਹਿੰਦੀ ਰਹੀ ਕਿ ਤੁਸੀਂ ਰੱਬ 'ਤੇ ਰੱਬ 'ਤੇ ਭਰੋਸਾ ਰੱਖੋ, ਮੈਂ ਸਾਰਾ ਕੁਝ ਰੱਬ 'ਤੇ ਛੱਡ ਦਿੱਤਾ ਹੈ। ਆਖਿਰ 'ਤੇ ਤਿੰਨ ਬੇਟੀਆਂ ਮਾਂ ਨੂੰ ਦੂਸਰੇ ਕਮਰੇ ਵਿੱਚ ਲੈ ਗਈਆਂ ਤੇ ਬਾਕੀ ਦੀਆਂ ਚਾਰ ਬਾਪ ਨੂੰ ਸੰਭਾਲਣ ਲੱਗ ਪਈਆਂ। ਉਸ ਸਮੇਂ ਸਾਰੇ ਰੋ ਰਹੇ ਸੀ। ਰਾਮੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੈਂ ਖੁਦਕੁਸ਼ੀ ਕਰ ਲਵਾਂਗਾ, ਮੇਰੇ ਹੱਥ ਵਿੱਚ ਦੇਣ ਲਈ ਦਾਜ ਹੀ ਨਹੀਂ ਹੈ। ਵਿਆਹ ਵਿੱਚ ਸਿਰਫ ਇੱਕ ਹੀ ਦਿਨ ਬਾਕੀ ਸੀ। ਕੱਲ੍ਹ ਦੋਨੋਂ ਬੱਚੀਆਂ ਦੀ ਬਰਾਤ ਸੀ, ਪਰ ਹੱਥ ਵਿੱਚ ਪੈਸਾ ਹੀ ਨਹੀਂ ਸੀ ਕਿ ਜੋ ਦਾਜ ਲਿਆਂਦਾ ਲਿਆਇਆ ਜਾਵੇ। ਉਧਾਰ ਲਿਆਂਦੇ ਪੈਸਿਆਂ ਨਾਲ ਬੇਟੀਆਂ ਦੇ ਲਈ ਕੱਪੜੇ ਖਰੀਦ ਕੇ ਲਿਆਇਆ ਤੇ ਕਹਿਣ ਲੱਗਾ, ਮੈਨੂੰ ਨਹੀਂ ਲੱਗਦਾ ਇਹ ਤੁਹਾਨੂੰ ਪਾਉਣਾ ਨਸੀਬ ਹੋਵੇਗਾ। ਉਹ ਬਿਲਕੁਲ ਹੀ ਉਦਾਸ ਹੋ ਚੁੱਕਿਆ ਸੀ, ਜਦ ਕਿ ਉਸਦੀ ਪਤਨੀ ਬਾਂਹ 'ਤੇ ਪੱਟੀ ਬੰਨ੍ਹੀ ਹੋਈ ਬੈਠੀ ਸੀ। ਉਹ ਕਹਿਣ ਲੱਗੀ, ਤੁਹਾਨੂੰ ਰੱਬ 'ਤੇ ਭਰੋਸਾ ਰੱਖੋ, ਉਹ ਕਦੀ ਸਾਨੂੰ ਨਾ ਉਮੀਦ ਨਹੀਂ ਕਰੇਗਾ। ਮੈਨੂੰ ਪੂਰਾ ਭਰੋਸਾ ਹੈ ਕਿ ਉਹ ਸਾਡਾ ਸਿਰ ਝੁਕਣ ਨਹੀਂ ਦੇਵੇਗਾ। ਰਾਮੂ ਨੇ ਆਪਣੀ ਪਤਨੀ ਦੇ ਨਾਲ ਦੁਬਾਰਾ ਗੱਲ ਨਹੀਂ ਕੀਤੀ ਸੀ। ਅਗਲਾ ਦਿਨ ਚੜ੍ਹਿਆ ਤੇ ਅੱਜ ਬੇਟੀਆਂ ਦੀ ਬਰਾਤ ਆਉਣੀ ਸੀ। ਰਾਮੂ ਇਸ ਕਦਰ ਬੁਜ਼ਦਿਲ ਹੋ ਚੁੱਕਿਆ ਸੀ ਕਿ ਸਵੇਰੇ ਹੀ ਘਰੋਂ ਚਲਾ ਗਿਆ। ਬੇਟੀਆਂ ਰੋਕਣ ਲੱਗੀਆਂ ਤਾਂ ਕਹਿਣ ਲੱਗਿਆ ਕਿ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ, ਜੇ ਮੈਂ ਇੱਥੇ ਰੁਕ ਕੇ ਤਮਾਸ਼ਾ ਦੇਖਿਆ ਤਾਂ ਮੈਂ ਮਰ ਜਾਵਾਂਗਾ। ਇੰਨਾ ਕਹਿ ਕੇ ਉਹ ਘਰੋਂ ਨਿਕਲ ਗਿਆ, ਜਦ ਕਿ ਬੇਟੀਆਂ ਰੋਂਦੀਆਂ ਹੋਈਆਂ ਮਾਂ ਨੂੰ ਲਿਪਟ ਗਈਆਂ। ਦੋਨੋਂ ਬੱਚੀਆਂ ਦੁਲਹਨ ਬਣ ਕੇ ਤਿਆਰ ਸੀ। ਪਹਿਲਾਂ ਜੋਤੀ ਦੀ ਬਰਾਤ ਆਈ ਤੇ ਫਿਰ ਰਾਣੀ ਦੇ ਸਹੁਰੇ ਪਰਿਵਾਰਾਂ ਵਾਲੇ ਆ ਪਹੁੰਚੇ। ਖਾਣਾ ਤਾਂ ਮਹਿਮਾਨਾਂ ਦੇ ਲਈ ਤਿਆਰ ਹੀ ਨਹੀਂ ਸੀ। ਰਾਮੂ ਦੀ ਪਤਨੀ ਬੁਖਲਾਈ ਹੋਈ ਸੀ ਕਿ ਮਹਿਮਾਨਾਂ ਨੂੰ ਕੀ ਜਵਾਬ ਦਿੰਦੀ। ਉਹ ਰੱਬ ਨੂੰ ਮਨ ਹੀ ਮਨ ਯਾਦ ਕਰ ਰਹੀ ਸੀ ਕਿ ਹੇ ਪਰਮਾਤਮਾ, ਮੇਰੀ ਲਾਜ ਰੱਖ ਲਾ। ਉਦੋਂ ਹੀ ਦੋਨਾਂ ਪਰਿਵਾਰਾਂ ਦੇ ਸਹੁਰਾ ਪਰਿਵਾਰ ਵਾਲੇ ਆਏ ਤੇ ਬੋਲੇ, ਭੈਣ ਜੀ, ਕੁਝ ਵੀ ਇੰਤਜ਼ਾਮ ਕਰਨ ਦੀ ਜ਼ਰੂਰਤ ਨਹੀਂ ਹੈ, ਅਸੀਂ ਮਹਿਮਾਨਾਂ ਨੂੰ ਘਰੋਂ ਖਾਣਾ ਖਵਾ ਕੇ ਲਿਆਏ ਹਾਂ। ਇੰਨਾ ਸੁਣਦੇ ਹੀ ਰਾਮੂ ਦੀ ਪਤਨੀ ਹੈਰਾਨ ਰਹਿ ਗਈ। ਉਦੋਂ ਹੀ ਉਸ ਦਾ ਇੱਕ ਜਵਾਈ ਬੋਲਿਆ, ਜੋ ਜੋਤੀ ਦਾ ਆਉਣ ਵਾਲਾ ਪਤੀ ਸੀ, ਕਹਿਣ ਲੱਗਾ, ਆਖਿਰ ਇਹ ਸਾਡੇ ਮਹਿਮਾਨ ਹਨ ਤੇ ਸਾਡੀ ਹੀ ਜ਼ਿੰਮੇਵਾਰੀ ਆ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ। ਰਾਮੂ ਦੀ ਪਤਨੀ ਨੇ ਸੁੱਖ ਦਾ ਸਾਹ ਲਿਆ। ਦਿਲ ਹੀ ਦਿਲ ਉਹ ਪਰਮਾਤਮਾ ਨੂੰ ਦਾ ਸ਼ੁਕਰ ਅਦਾ ਕਰਨ ਲੱਗ ਪਈ, ਪਰ ਦਾਜ ਦਾ ਤਾਂ ਕੋਈ ਇੰਤਜ਼ਾਮ ਨਹੀਂ ਸੀ। ਵਿਆਹ ਦਾ ਸਮਾਂ ਹੋਇਆ ਤਾਂ ਪਹਿਲਾਂ ਜੋਤੀ ਅਤੇ ਫਿਰ ਰਾਣੀ ਦੇ ਫੇਰੇ ਹੋਏ। ਥੋੜ੍ਹੀ ਦੇਰ ਬਾਅਦ ਵਧਾਈਆਂ ਦੀ ਆਵਾਜ਼ ਗੂੰਜਣ ਲੱਗ ਪਈ ਸੀ। ਵਿਆਹ ਹੋ ਜਾਣ ਤੋਂ ਬਾਅਦ ਰਾਮੂ ਦੇ ਦੋਨੋਂ ਜਵਾਈ ਉੱਠ ਕੇ ਆਪਣੀ ਸੱਸ ਦੇ ਕੋਲ ਆਏ ਤੇ ਆ ਕੇ ਕਹਿਣ ਲੱਗੇ, ਮੰਮੀ ਜੀ, ਸਾਨੂੰ ਤੁਹਾਡੇ ਕੋਲੋਂ ਕੋਈ ਵੀ ਦਾਜ ਨਹੀਂ ਚਾਹੀਦਾ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੀਆਂ ਬੇਟੀਆਂ ਨੂੰ ਬਹੁਤ ਖੁਸ਼ ਰੱਖਾਂਗੇ, ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ, ਜੋ ਖੁਦ ਖਾਵਾਂਗੇ ਉਹੀ ਇਹਨਾਂ ਨੂੰ ਖਵਾਵਾਂਗੇ, ਤੁਸੀਂ ਦਾਜ ਦੇ ਕੇ ਸਾਨੂੰ ਸ਼ਰਮਿੰਦਾ ਨਾ ਕਰੋ। ਰਾਮੂ ਦੀ ਪਤਨੀ ਨੇ ਜਦੋਂ ਇਹ ਸੁਣਿਆ ਤਾਂ ਉਹ ਕਿੰਨੀ ਦੇਰ ਤਾਂ ਸਦਮੇ ਵਿੱਚ ਹੀ ਖੜ੍ਹੀ ਰਹੀ। ਫਿਰ ਹੜਬੜਾ ਕੇ ਦੋਨਾਂ ਜਵਾਈਆਂ ਦੇ ਸਿਰ 'ਤੇ ਪਿਆਰ ਨਾਲ ਹੱਥ ਰੱਖ ਕੇ ਦੁਆਵਾਂ ਦੇਣ ਲੱਗ ਪਈ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਰਹੇ ਸੀ। ਰਾਮੂ ਦੇ ਬਾਰੇ ਸਾਰੇ ਮਹਿਮਾਨ ਪੁੱਛ ਰਹੇ ਸੀ। ਕੁਝ ਦੇਰ ਬਾਅਦ ਜਦੋਂ ਰਾਮੂ ਘਰ ਆਇਆ ਤਾਂ ਉਹ ਸੋਚ ਰਿਹਾ ਸੀ ਕਿ ਸਭ ਕੁਝ ਖਤਮ ਹੋ ਗਿਆ ਹੋਣਾ, ਪਰ ਜਦੋਂ ਉਹ ਘਰ ਆਇਆ ਤਾਂ ਸਾਹਮਣੇ ਦਾ ਮੰਜ਼ਰ ਦੇਖ ਕੇ ਹੈਰਾਨ ਰਹਿ ਗਿਆ। ਸਾਰੇ ਮਹਿਮਾਨ ਬਹੁਤ ਖੁਸ਼ ਸੀ। ਉਸ ਦੀਆਂ ਦੋਨੋਂ ਬੇਟੀਆਂ ਆਪਣੇ ਆਪਣੇ ਪਤੀਆਂ ਦੇ ਪਤੀਆਂ ਦੇ ਨਾਲ ਬੈਠੀਆਂ ਹੋਈਆਂ ਸੀ ਅਤੇ ਉੱਥੇ ਮੌਜੂਦ ਲੋਕ ਦੁਆਵਾਂ ਦੇ ਰਹੇ ਸੀ। ਉਸ ਨੇ ਜਦੋਂ ਇਹ ਸਭ ਦੇਖਿਆ ਤਾਂ ਹੱਕਾ ਬੱਕਾ ਰਹਿ ਗਿਆ। ਪਤਨੀ ਤੋਂ ਸਵਾਲ ਕਰਨ ਲੱਗਾ ਤਾਂ ਉਸ ਦੀ ਪਤਨੀ ਨੇ ਉਸ ਨੂੰ ਸਭ ਕੁਝ ਸੱਚ-ਸੱਚ ਦੱਸ ਦੱਸ ਦਿੱਤਾ।
ਰਾਮੂ ਹੈਰਾਨ ਸੀ ਕਿ ਐਨ ਮੌਕੇ 'ਤੇ ਇਹਨਾਂ ਦੇ ਦਿਲ ਵਿੱਚ ਇੰਨਾ ਰਹਿਮ ਕਿੱਦਾਂ ਆ ਗਿਆ, ਪਰ ਉਸ ਦੀ ਪਤਨੀ ਤੁਰੰਤ ਮੁਸਕਰਾ ਕੇ ਕਹਿਣ ਲੱਗੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਰੱਬ ਸਾਨੂੰ ਸਾਡੀ ਕੀਤੀ ਦਾ ਫਲ ਜ਼ਰੂਰ ਦੇਵੇਗਾ। ਜ਼ਰੂਰੀ ਤਾਂ ਨਹੀਂ ਕਿ ਉਹ ਪੈਸੇ ਦੇ ਬਦਲੇ ਪੈਸੇ ਹੀ ਦੇਵੇ। ਅਸੀਂ ਉਸ ਦੀ ਰਾਹ ਵਿੱਚ ਪੈਸੇ ਖਰਚ ਕੀਤੇ ਤੇ ਦੇਖੋ ਉਸ ਨੇ ਸਾਡੇ ਲਈ ਕਿੱਦਾਂ ਦਾ ਸਬੱਬ ਤਿਆਰ ਕੀਤਾ ਹੈ। ਅੱਜ ਸਾਡੀਆਂ ਦੋਨੋਂ ਬੇਟੀਆਂ ਬਿਨਾਂ ਦਾਜ ਤੋਂ ਇੱਜ਼ਤ ਦੇ ਨਾਲ ਵਿਦਾ ਹੋ ਰਹੀਆਂ ਨੇ। ਇਹ ਸੁਣ ਕੇ ਰਾਮੂ ਨੂੰ ਵੀ ਆਪਣੀ ਸੋਚ 'ਤੇ ਸ਼ਰਮਿੰਦਗੀ ਹੋ ਰਹੀ ਸੀ। ਉਹ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰ ਕਰ ਰਿਹਾ ਸੀ। ਅਸੀਂ ਖੁਸ਼ੀ-ਖੁਸ਼ੀ ਆਪਣੀਆਂ ਬੇਟੀਆਂ ਨੂੰ ਵਿਦਾ ਕੀਤਾ। ਇਸ ਤੋਂ ਬਾਅਦ ਉਸ ਦੀਆਂ ਬਾਕੀ ਬੇਟੀਆਂ ਦਾ ਵੀ ਬਿਨਾਂ ਦਾਜ ਤੋਂ ਖੁਸ਼ੀ-ਖੁਸ਼ੀ ਵਿਆਹ ਹੋ ਗਿਆ ਸੀ। ਰਾਮੂ ਰੋ-ਰੋ ਕੇ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰ ਰਿਹਾ ਸੀ। ਸਾਨੂੰ ਪਰਮਾਤਮਾ ਜਿਸ ਹਾਲ ਵਿੱਚ ਵੀ ਰੱਖਦਾ ਹੈ, ਉਸੇ ਹਾਲ ਵਿੱਚ ਰਹਿਣਾ ਚਾਹੀਦਾ ਹੈ। ਜ਼ਰਾ ਜ਼ਰਾ ਗੱਲ 'ਤੇ ਉਸ ਤੋਂ ਨਾ ਉਮੀਦੇ ਨਹੀਂ ਹੋਣਾ ਚਾਹੀਦਾ, ਜਦ ਕਿ ਅਸੀਂ ਜੋ ਸੱਚੇ ਦਿਲ ਤੋਂ ਮੰਗੀਏ ਤਾਂ ਉਹ ਜ਼ਰੂਰ ਦਿੰਦਾ ਆ। ਬਸ ਸਹੀ ਸਮੇਂ ਦਾ ਇੰਤਜ਼ਾਰ ਕਰੋ, ਕਿਉਂਕਿ ਉਸਦੇ ਘਰ ਦੇਰ ਹੈ, ਅੰਧੇਰ ਨਹੀਂ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ।